ਅੱਜ ਤਾਂ ਇੱਥੇ ਅੱਖਾਂ 'ਚ ਖਾਜ ਤਾਂ ਹੁੰਦੀ ਆ, ਗੁੜ ਨਾਲ ਰੋਟੀ ਖਾਧੀ ਕਰਕੇ। ਜੇ ਦਾਲ ਸਬਜ਼ੀ ਰਾਤ ਖਾ ਲੈਂਦੇ ਫੇਰ ਨਹੀਂ ਸੀ। ਗੁੜ ਨਾਲ ਖਾਧੀ ਸੀ। ਹੁਣ ਦੇਖੋ ਕਰਾਰਾ ਕਰਾਰਾ ਹੈਗਾ ਕਿ ਨਹੀਂ ਇੱਥੇ ਤੁਹਾਡੀ ਨੂੰ? ਕਰਾਰਾ ਕਰਾਰਾ? ਘੱਟ ਹੈ, ਘੱਟ ਹੈ ਕਰਾਰਾ ਕਰਾਰਾ।
ਅੱਜ
ਅੱਜ ਵੀ ਨਹੀਂ ਸ਼ੱਕਰ ਖਾਣੀ, ਕੱਲ੍ਹ ਨੂੰ ਨਹੀਂ ਖਾਣੀ, ਪਰਸੋਂ ਨੂੰ ਵੀ ਨਹੀਂ ਖਾਣੀ, ਠੀਕ ਹੈ? ਮੂੰਹ ਤੇ।
ਦਾਲ ਤਾਂ ਖਾਂਦੇ ਨਹੀਂ ਹੈਗੇ ਫਿਰ। ਦਾਲ ਸਬਜ਼ੀ ਖਾਇਆ ਕਰੋ।
ਦਾਲ ਜਿਹੀ ਹੋਊਗੀ ਖਾ ਲੂੰ।
ਹਾਂ।
ਥੋੜ੍ਹੀ ਜਿਹੀ। ਥੋੜ੍ਹੀ ਖਾ ਲੂੰ, ਦਾਲ ਜਿਹੀ ਹੋਊਗੀ ਖਾ ਲੂੰ।
ਰਾਤ ਤਾਂ ਫਿਰ ਦਾਲ ਨੂੰ ਬੁਰਕੀ ਵੀ ਨਹੀਂ ਲਾਈ, ਭੋਰਾ ਵੀ ਕਹੇ ਜਿਹੀ ਹੁੰਦੀ ਹੈ। ਰਾਤ ਤਾਂ ਦਾਲ ਨੂੰ ਬੁਰਕੀ ਵੀ ਨਹੀਂ ਲਾਈ, ਛੱਡਤੀ ਸਾਰੀ।
ਉਹ ਕਹਿੰਦੇ ਨੇ ਖਾਧੀ ਸੀ।
ਗੁੜ ਨਾਲ, ਗੁੜ ਨਾਲ ਖਾਧੀ।
ਦਾਲ ਨੂੰ ਦੇਖ ਕੇ ਤਾਂ ਬਹੁਤ ਔਖਾ ਹੋ ਜਾਂਦਾ।
ਹਾਂ, ਐ ਮਾਰਦੇ ਦਾਲ ਨੂੰ।
ਹਾਂ, ਖਾ ਲਈ ਹੋ ਜਾਂਦੀ ਹੈ।
ਘੱਟ ਹੁੰਦੀ ਅੱਜ, ਅੱਗੇ ਤਾਂ ਪਿੰਡਾ ਵੱਢ ਵੱਢ ਸਿੱਟਦੇ ਹੁੰਦੇ।
ਫਿਰ ਅੱਜ ਗੁੜ ਵੀ ਨਹੀਂ ਦੇਣਾ ਹੈਗਾ, ਅੱਜ ਦਾਲ ਹੀ ਦੇਵਾਂਗੇ ਕੱਲੀ।
ਅੱਜ ਕੱਲੀ ਦਾਲ ਨਾ ਖਾਇਓ।
ਦਾਲ ਜਾਂ ਸਬਜ਼ੀ।
ਹਾਂ, ਅੱਜ ਨਹੀਂ ਗੁੜ ਮਿਲਣਾ ਹੈਗਾ ਤੁਹਾਨੂੰ, ਠੀਕ ਹੈ? ਅੱਜ ਲੋਕਾਂ ਵੀ ਅੱਜ ਲਾਲ ਘੱਟ ਨੇ ਗੀਆਂ।
ਮੈਂ ਵਾਹਿਗੁਰੂ। ਚਲੋ। ਫਿਰ ਤੇਰਾ ਉਹ ਕੰਨਾਂ ਚ ਲਾਉਣਾ।
ਕੰਨਾਂ 'ਚ, ਮੇਰੇ ਕੰਨਾਂ 'ਚ ਲਾਉਣ ਵਾਲੇ।
ਦਾਲ ਸਬਜ਼ੀ ਦਾ ਗੱਲ ਹੀ ਨਾ ਕਰੋ।
ਨਾ, ਉਹਦੀ ਨਹੀਂ ਗੱਲ ਕਰਦੇ, ਜਿਵੇਂ ਉਧਰ ਉਸ ਗੱਲ ਤੇ।